ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਜੀ ਤੁਹਾਡਾ ਆਪਣੇ ਚੈਨਲ punjabi sidhu gurpreet ਤੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਲਾਈਕ ਸ਼ੇਅਰ ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ। ਤੇ ਇੱਕ ਪਲੀਜ਼ ਰਿਕਵੈਸਟ ਹੈ, ਜਿਹੜੇ ਚੈਨਲ ਤੇ ਨਵੇਂ ਹੁੰਦੇ ਨੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਤੇ ਇੰਸਟਾਗ੍ਰਾਮ ਦੇ ਉੱਪਰ ਵੀ ਆਪਣਾ ਪੇਜ ਬਣਿਆ ਹੋਇਆ ਗੁਰਪ੍ਰੀਤ ਸਿੱਧੂ ਬੁਟੀਕ, ਤੁਸੀਂ ਸਰਚ ਕਰਕੇ ਜਾ ਸਕਦੇ ਹੋ ਤੇ ਉਹਦੇ ਉੱਪਰ ਆਪਣੇ ਡਿਜ਼ਾਈਨ ਹੈ ਜਿਹੜੇ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਤੇ ਬੁਟੀਕ ਦਾ ਇਹ ਕੰਮ ਆਨਲਾਈਨ ਆਪਾਂ ਘਰ ਤੋਂ ਕਰਦੇ ਹਾਂ, ਪੇਮੈਂਟ ਲੈ ਕੇ ਫਿਰ ਆਪਾਂ ਸੂਟ ਆ ਜਿਹੜਾ ਰੈਡੀ ਕਰ ਕਰਦੇ ਆਂਗੇ, ਠੀਕ ਹੈ ਜੀ। ਪਾਰਸਲ ਵੀ ਆਪਾਂ ਫੇਰ ਲਾਉਂਦੇ ਆਂਗੇ, ਪਹਿਲਾਂ ਆਪਾਂ ਪੂਰੀ ਪੇਮੈਂਟ ਲੈਂਦੇ ਆਂਗੇ, ਠੀਕ ਹੈ ਜੀ। ਤੇ ਤੁਸੀਂ ਬੇਫਿਕਰ ਹੋ ਕੇ ਆਰਡਰ ਦੇ ਸਕਦੇ ਹੋ, ਆਪਾਂ ਤੁਹਾਡੇ ਨਾਲ ਕੋਈ ਫਰਾਡ ਨਹੀਂ ਕਰਾਂਗੇ, ਕੋਈ ਧੋਖਾ ਨਹੀਂ ਕਰਾਂਗੇ, ਠੀਕ ਹੈ। ਜਿਹੜਾ ਸਟੱਫ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ, ਜਿਸ ਦਾ ਨਾਮ ਦੱਸਾਂਗੇ, ਉਹੀ ਤੁਹਾਡੇ ਘਰ ਤੱਕ ਆਊਗਾ, ਠੀਕ ਹੈ। ਕੋਈ ਅਸੀਂ ਗਲਤ ਚੀਜ਼ ਨਹੀਂ ਦੇਵਾਂਗੇ, ਠੀਕ ਹੈ ਜੀ। ਤੇ ਜੇ ਕੋਈ ਨੇੜੇ ਤੇੜੇ ਹੈਗਾ ਤਾਂ ਉਹ ਸਾਡੇ ਤੋਂ ਸੂਟ ਹੈ ਜਿਹੜਾ ਉਹ ਆ ਕੇ ਲੈ ਕੇ ਜਾ ਸਕਦਾ ਹੈਗਾ, ਠੀਕ ਹੈ ਜੀ। ਵੈਸੇ ਆਪਾਂ ਪਾਰਸਲ ਲਾਉਂਦੇ ਹਾਂ, ਡਾਕ ਰਾਹੀਂ ਲਾਉਂਦੇ ਹਾਂ, ਉਹ ਤੁਹਾਡੇ ਘਰ ਤੱਕ ਆਰਾਮ ਨਾਲ ਪਹੁੰਚ ਜਾਊਗਾ, ਠੀਕ ਹੈ। ਤੁਸੀਂ ਟੈਨਸ਼ਨ ਫਰੀ ਹੋ ਕੇ ਆਪਣਾ ਆਰਡਰ ਹੈ ਜਿਹੜਾ ਉਹ ਦੇ ਸਕਦੇ ਹੋ। ਲਓ ਜੀ, ਪਹਿਲਾਂ ਆਪਾਂ ਸੂਟ ਦਿਖਾਉਂਦੇ ਹਾਂ। ਅੱਜ ਵਾਲੇ ਸੂਟ ਬਹੁਤ ਹੀ ਸੋਹਣੇ ਨੇ, ਇੱਕੋ ਹੀ customer ਦਾ ਸਾਰਾ ਆਰਡਰ ਹੈਗਾ ਜਿਹੜਾ ਆਪਾਂ ਰੈਡੀ ਕੀਤਾ ਹੋਇਆ ਹੈਗਾ। ਤੇ ਤੁਸੀਂ ਵੀ ਇਸ ਤਰ੍ਹਾਂ ਦੇ ਸੂਟ ਸਾਤੋਂ ਆਰਡਰ ਕਰ ਸਕਦੇ ਹੋਗੇ ਤੇ ਬਿਨਾਂ ਸਟਿਚਿੰਗ ਤੋਂ ਵੀ ਤੁਸੀਂ ਸੂਟ ਹੈ ਜਿਹੜੇ ਮੰਗਵਾ ਸਕਦੇ ਹੋ, ਠੀਕ ਹੈ ਜੀ। ਲਓ ਜੀ, ਇਹ ਵਾਲਾ ਪ੍ਰਿੰਟ ਸੂਟ ਹੈਗਾ ਟਿਸਟਾ ਦੇ ਵਿੱਚ, ਠੀਕ ਹੈ। ਤੇ ਕਾਟਨ ਦਾ ਸੂਟ ਹੈ, ਟਿਸਟਾ ਦੇ ਵਿੱਚ ਹੈਗਾ ਤੇ ਇਸ ਤਰ੍ਹਾਂ ਦਾ ਇਹ ਪ੍ਰਿੰਟ ਰਹੂਗਾ, ਠੀਕ ਹੈ। ਤੇ ਇਸ ਤਰ੍ਹਾਂ ਆਪਾਂ ਇਹਨੂੰ ਲੇਸ ਲਾ ਕੇ ਦੁਪੱਟੇ, ਸੌਰੀ, ਸ਼ਰਟ ਦੇ ਉੱਤੇ ਲੇਸ ਲਾਈ ਹੋਈ ਹੈਗੀ ਤੇ ਚਾਕਾਂ ਦੇ ਉੱਪਰ, ਤੇ ਇਸ ਤਰ੍ਹਾਂ ਆਪਾਂ ਨੇ ਇਹਦਾ ਨੈਕ ਰੱਖਿਆ ਹੋਇਆ ਹੈਗਾ। ਤੇ ਇੱਕ ਮੇਰੀਆਂ ਭੈਣਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਕਮੈਂਟ ਵੀ ਕਰਿਆ ਕਰੋ ਤੇ ਲਾਈਕ ਵੀ ਕਰ ਦਿਆ ਕਰੋ। ਇਸ ਤਰ੍ਹਾਂ ਆਪਾਂ ਇਹਦਾ ਨੈਕ ਰੱਖਿਆ ਹੋਇਆ ਹੈਗਾ, ਬਾਕੀ ਤੁਸੀਂ ਸਟਿਚਿੰਗ ਕਰਾਉਣੀ ਹੈ, ਜਿਵੇਂ ਕਰਾਉਣੀ ਹੈ ਉਸ ਤਰ੍ਹਾਂ ਕਰਵਾ ਸਕਦੇ ਹੋ। ਤੇ ਬਾਜ਼ੂ ਇਹਨਾਂ ਦੀ ਹਾਫ ਰੱਖੀ ਹੋਈ ਹੈ ਕਿਉਂਕਿ ਇਹ ਕਾਫੀ ਹੈਵੀ ਨੇਗੇ ਤੇ ਇਹਨਾਂ ਦੀ ਜਿਹੜੀ ਪੌਣੀ ਬਾਂਹ ਉਹ ਨਹੀਂ ਬਣਦੀ ਹੈਗੀ ਤੇ ਆਪਾਂ ਨੂੰ ਹਾਫ ਹੀ ਰੱਖਣੀ ਪੈਂਦੀ ਆ, ਠੀਕ ਹੈ ਜੀ। ਤੇ ਇਸ ਤਰ੍ਹਾਂ ਦੀ ਇਹਦੀ ਬਾਟਮ ਆ, ਦੇਖੋ ਜੀ। ਤੇ ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਤੁਸੀਂ ਇਸ ਤਰ੍ਹਾਂ ਦੇ ਸੂਟ ਲੈਣ ਲਈ ਸਾਨੂੰ WhatsApp ਤੇ ਮੈਸੇਜ ਕਰ ਸਕਦੇ, WhatsApp ਦਾ ਆਪਣਾ ਨੰਬਰ ਦਿੱਤਾ ਹੁੰਦਾ। ਬਾਕੀ ਤੁਹਾਨੂੰ ਰੇਟ ਵੀ ਸਾਡੇ ਆ ਜਿਹੜੇ ਉਹ ਬਿਲਕੁਲ ਠੀਕ ਮਿਲਣਗੇ, ਕੋਈ ਹਾਈ ਨਹੀਂ ਹੈਗੇ। ਤੁਸੀਂ ਚਾਹੇ ਸਾਤੋਂ ਸੂਟ ਵਰਕ ਕਰਵਾਉਂਦੇ ਹੋ, ਉਹਦੇ ਰੇਟ ਵੀ ਆਪਣੇ ਠੀਕ ਹੁੰਦੇ ਹੈਗੇ, ਠੀਕ ਹੈ ਜੀ। ਇਹਦੇ ਨਾਲ ਬਾਟਮ ਇਸ ਤਰ੍ਹਾਂ ਦੀ ਹੋ ਗਈ ਤੇ ਦੁਪੱਟਾ ਆਪਾਂ ਨੇ ਇਹਦੇ ਨਾਲ ਹਾਫ ਪਿਓਰ ਦਾ ਰੱਖਿਆ ਹੋਇਆ, ਸਿੰਗਲ ਕਲਰ ਡਾਈ ਕੀਤਾ ਹੋਇਆ। ਤੁਸੀਂ ਟਾਈ ਡਾਈ ਕਰਾਉਣਾ ਹੈ ਤੇ ਜਿਸ ਤਰ੍ਹਾਂ ਦਾ ਦੁਪੱਟਾ ਲਗਵਾਉਣਾ ਉਹ ਤੁਸੀਂ ਲਗਵਾ ਸਕਦੇ ਹੋ, ਸਾਨੂੰ ਦੱਸ ਸਕਦੇ ਹੋ, ਆਪਾਂ ਦੁਪੱਟੇ ਦੀ ਕੁਆਲਿਟੀ ਵੀ ਤੁਹਾਨੂੰ ਵਧੀਆ ਦੇਵਾਂਗੇ, ਠੀਕ ਹੈ ਜੀ। ਇਹਦੇ ਉੱਪਰ ਲੈਸ ਨਹੀਂ ਲਾਉਣੀ, ਇਹ ਭੈਣ ਜਿਹੜੀ ਦੁਪੱਟਿਆਂ ਦੀ ਫਿਨਿਸ਼ਿੰਗ ਨਹੀਂ ਕਰਾਉਂਦੇ, ਇਸ ਤਰ੍ਹਾਂ ਹੀ ਮੰਗਵਾਉਂਦੇ ਹੈਗੇ, ਠੀਕ ਹੈ ਜੀ। ਤੇ ਹੁਣ ਤੱਕ ਆਪਣੇ ਇਹਨਾਂ ਕੋਲ ਕਾਫੀ ਸੂਟ ਜਾ ਚੁੱਕੇ ਨੇ ਤੇ ਅੱਜ ਵੀ ਇਹਨਾਂ ਦੇ ਸੂਟ ਨੇ ਸਾਰੇ ਇੱਕੋ ਹੀ। ਲਓ ਜੀ, ਅਗਲਾ ਸੂਟ ਹੈਗਾ, ਇਹ ਹੈਗਾ ਜੀ ਬਰਬਰੀ ਦੇ ਵਿੱਚ। ਜਿਹੜਾ ਬਰਬਰੀ ਦਾ ਸਟੱਫ ਆ ਉਹ ਆਪਾਂ ਤੁਹਾਨੂੰ ਚਿਨਾਰ ਬ੍ਰਾਂਡ ਦਾ ਦੇਵਾਂਗੇ, ਠੀਕ ਹੈ। ਲਓ ਜੀ, ਇਹਦੇ ਵਿੱਚ ਇਸ ਤਰ੍ਹਾਂ ਦਾ ਪ੍ਰਿੰਟ ਰਹੂਗਾ, ਤੇ ਕਲਰ ਇਹ ਤੁਹਾਨੂੰ ਨਹੀਂ ਮਿਲਣਾ ਹੈਗਾ, ਕਿਉਂਕਿ ਇਹਦੇ ਵਿੱਚ ਆਪਣੇ ਕੋਲੇ ਆਰਡਰ ਸੀ ਦੋ ਤਿੰਨ ਸੀ, ਆਪਣੇ ਸੋਲਡ ਆਊਟ ਹੋ ਗਏ ਸੀ। ਠੀਕ ਹੈ ਜੀ। ਤੇ ਹੋਰ ਕਲਰ ਤੁਸੀਂ ਸਾਨੂੰ ਪੁੱਛ ਸਕਦੇ ਹੋ। ਇਸ ਤਰ੍ਹਾਂ ਆਪਾਂ ਇਹਨੂੰ ਪਾਈਪਿੰਗ ਦਿੱਤੀ ਹੋਈ ਹੈਗੀ ਤੇ ਇਸ ਤਰ੍ਹਾਂ ਆਪਾਂ ਇਹਦਾ ਨੈਕ ਹੈ ਜਿਹੜਾ ਰੱਖਿਆ ਹੋਇਆ, ਤੇ ਇਹਦੀ ਵੀ ਬਾਂਹ ਜਿਹੜੀ ਆਪਾਂ ਨੇ ਹਾਫ ਰੱਖੀ ਹੋਈ ਹੈਗੀ। ਠੀਕ ਹੈ ਜੀ। ਤੇ ਇਹਦੇ ਨਾਲ ਬਾਟਮ ਹੈ ਜਿਹੜੀ ਉਹ ਮੋਡਾਲ ਸਿਲਕ ਦੀ ਲੱਗੀ ਹੋਈ ਹੈ, ਪਲੇਨ ਬਾਟਮ ਹੈ, ਮੈਚਿੰਗ ਸੂਟ ਹੈਗਾ। ਤੇ ਦੁਪੱਟਾ ਜਿਹੜਾ ਇਹਦੇ ਨਾਲ ਆਪਾਂ ਨੇ ਫੁੱਲ ਪਿਓਰ ਸ਼ਿਫੋਨ ਦਾ ਰੱਖਿਆ ਹੋਇਆ। ਠੀਕ ਹੈ ਜੀ, ਕਿਉਂਕਿ ਇਹ ਵਾਲਾ ਕਲਰ ਹੈਗਾ, ਇਹ ਕਲਰ ਆਪਣਾ ਜਿਹੜਾ ਸੈਮੀ ਦੇ ਉੱਪਰ ਨਹੀਂ ਡਾਈ ਹੁੰਦਾ, ਇਹਦੇ ਲਈ ਆਪਾਂ ਨੂੰ ਪਿਓਰ ਦੇ ਵਿੱਚ ਦੁਪੱਟਾ ਜਿਹੜਾ ਰੱਖਣਾ ਪੈਂਦਾ ਹੈਗਾ। ਤੁਸੀਂ ਦੁਪੱਟੇ ਨੂੰ ਫਿਨਿਸ਼ਿੰਗ ਕਰਾਉਣੀ ਜਾਂ ਨਾ ਕਰਾਉਣੀ, ਸੂਟ ਦੇ ਉੱਪਰ ਵਰਕ ਕਰਾਉਣਾ, ਤੁਹਾਡੀ ਇੱਛਾ, ਤੁਸੀਂ ਉਸੇ ਤਰ੍ਹਾਂ ਹੀ ਕਰਵਾ ਸਕਦੇ ਹੋ। ਠੀਕ ਹੈ ਜੀ। ਲਓ ਜੀ, ਤੇ ਦੂਸਰਾ ਸੂਟ ਇਹ ਹੋ ਗਿਆ, ਇਹਦਾ ਪ੍ਰਿੰਟ ਇਸ ਤਰ੍ਹਾਂ ਦਾ ਹੈਗਾ। ਤੇ ਅਗਲਾ ਸੂਟ ਦਿਖਾਉਣੇ ਆਪਾਂ ਤੁਹਾਨੂੰ ਇਹ ਵਾਲਾ। ਠੀਕ ਹੈ ਜੀ, ਇਹ ਈਸਟਾ ਦੇ ਵਿੱਚ ਹੈਗਾ, ਈਸਟਾ ਕਾਟਨ ਦਾ ਇਹ। ਤੇ ਲਓ ਜੀ, ਇਹ ਵਾਲਾ ਇਸ ਤਰ੍ਹਾਂ ਈਸਟਾ ਦੇ ਵਿੱਚ ਜ਼ੀਰੋ ਪ੍ਰਿੰਟ ਹੈ। ਇਹਦੇ ਵਿੱਚ ਆਪਾਂ ਜਿੰਨੇ ਵੀ ਸੂਟ ਲੈ ਕੇ ਆਏ ਸੀ ਆਪਣੇ ਸਾਰੇ ਹੀ ਸੋਲਡ ਆਊਟ ਹੋ ਗਏ, ਕਿਉਂਕਿ ਕੱਪੜਾ ਇੰਨਾ ਵਧੀਆ, ਇੰਨਾ ਲਾਈਟ weight ਹੈਗਾ, ਸਿਲਾਈ ਕੀਤੇ ਹੋਏ ਦਾ ਵੀ ਪਤਾ ਨਹੀਂ ਲੱਗਦਾ ਤੇ ਵੀਅਰ ਕੀਤੇ ਹੋਏ ਦਾ ਵੀ ਪਤਾ ਨਹੀਂ ਲੱਗਦਾ। ਤੁਸੀਂ ਇਹਨੂੰ ਵਿਦਆਊਟ ਲਾਈਨਿੰਗ ਹੈ ਜਿਹੜਾ ਸਟਿਚ ਕਰ ਸਕਦੇ ਹੋ। ਠੀਕ ਹੈ ਜੀ। ਤੇ ਇਸ ਤਰ੍ਹਾਂ ਆਪਾਂ ਇਹਨੂੰ ਪਾਈਪਿੰਗ ਦਿੱਤੀ ਹੋਈ ਹੈਗੀ ਤੇ ਇਸ ਤਰ੍ਹਾਂ ਆਪਾਂ ਇਹਦਾ ਨੈਕ ਹੈ ਜਿਹੜਾ ਰੱਖਿਆ ਹੋਇਆ। ਲਓ ਜੀ, ਤੇ ਇਹ ਉਹਨਾਂ ਨੇ ਸਿੰਪਲੀ ਸਟਿਚ ਕਰਾਇਆ, ਬਾਕੀ ਤੁਸੀਂ ਡਿਜ਼ਾਈਨਿੰਗ ਜਿਸ ਤਰ੍ਹਾਂ ਕਰਾਉਣੀ ਹੈ ਉਹ ਤੁਸੀਂ ਕਰਵਾ ਸਕਦੇ ਹੋ, ਤੁਹਾਡੇ ਤੇ ਡਿਪੈਂਡ ਕਰਦਾ ਹੈਗਾ। ਤੇ ਇਹਦੇ ਨਾਲ ਆਪਾਂ ਨੇ ਪਲਾਜ਼ੋ ਰੱਖਿਆ ਹੋਇਆ। ਠੀਕ ਹੈ ਜੀ, ਪਲਾਜ਼ੋ ਜਿਹੜਾ ਉਹ ਆਪਾਂ ਲਾਸਕਟ ਵਾਲਾ ਰੱਖਿਆ ਹੋਇਆ ਹੈਗਾ, ਬਾਕੀ ਤੁਸੀਂ ਦੱਸ ਸਕਦੇ ਹੋ। ਤੇ ਪੈਂਟ ਪਲਾਜ਼ੋ ਵੀ ਆਪਾਂ ਬਣਾ ਦਿੰਦੇ ਹੈਗੇ, ਕਿਉਂਕਿ ਇਹ ਭੈਣ ਦਾ weight ਕਾਫੀ ਜ਼ਿਆਦਾ ਹੈਗਾ ਤੇ ਇਹਨਾਂ ਦੇ ਲਈ ਠੀਕ ਨਹੀਂ ਆਉਣਾ ਸੀ, ਇਸ ਲਈ ਆਪਾਂ ਨੇ ਲਾਸਕਟ ਵਾਲਾ ਪਲਾਜ਼ੋ ਹੈ ਜਿਹੜਾ ਉਹ ਸਟਿਚ ਕੀਤਾ। ਤੇ ਇਹਦੇ ਨਾਲ ਦੁਪੱਟਾ ਨਹੀਂ ਹੈਗਾ, ਉਹਨਾਂ ਕੋਲੇ ਹੈਗਾ ਸੀ, ਬਿਨਾਂ ਦੁਪੱਟੇ ਤੋਂ ਸੂਟ ਆਪਾਂ ਰੈਡੀ ਕੀਤਾ ਹੋਇਆ। ਠੀਕ ਹੈ ਜੀ। ਤੇ ਸਕਰੀਨ ਦੇ ਉੱਪਰ ਪ੍ਰਾਈਸ ਤੁਹਾਨੂੰ ਵਿਦਆਊਟ ਦੁਪੱਟਾ ਸ਼ੋ ਹੋ ਜਾਊਗਾ, ਜਿਹਦੇ ਨਾਲ ਦੁਪੱਟਾ ਹੋਊਗਾ ਤੇ ਉਹਦੇ ਨਾਲ ਆਪਾਂ ਦੁਪੱਟਾ ਲਾਇਆ ਹੋਊਗਾ। ਲਓ ਜੀ, ਅਗਲਾ ਸੂਟ ਹੈਗਾ। ਪਹਿਲਾਂ ਆਪਾਂ ਤੁਹਾਨੂੰ ਖੋਲ ਕੇ ਦਿਖਾਉਣ ਤੋਂ ਪਹਿਲਾਂ ਆਪਾਂ ਤੁਹਾਨੂੰ ਸਿਲਾਈ ਕੀਤਾ ਹੋਇਆ ਦਿਖਾ ਦਿੰਦੇ। ਦੇਖੋ ਜੀ, ਸ਼ਰਟ ਜਿਹੜੀ ਸਟਿਚ ਕੀਤੀ, ਇੰਨਾ ਲਾਈਟ weight ਹੈ ਸਟੱਫ, ਜਿੰਨਾ ਰੇਟ ਸੂਟ ਦਾ ਵੱਧ ਜਾਂਦਾ ਹੈ ਉਨਾ ਹੀ ਸਟੱਫ ਦਾ weight ਹੈ ਜਿਹੜਾ ਉਹ ਘਟ ਜਾਂਦਾ ਹੈਗਾ। ਠੀਕ ਹੈ ਜੀ, ਬਹੁਤ ਹੀ ਹਲਕਾ ਇਸ ਤਰ੍ਹਾਂ ਦੇ ਕੱਪੜੇ ਜਿਹੜੇ ਸੂਟ ਹੁੰਦੇ ਆ ਉਹ ਆਪਾਂ ਨੂੰ ਵੀਅਰ ਕੀਤੇ ਹੋਏ ਵੀ ਮਹਿਸੂਸ ਨਹੀਂ ਹੁੰਦੇ ਹੈਗੇ। ਲਓ ਜੀ, ਇਹ ਟੀਸਟਾ ਦੇ ਵਿੱਚ ਮਲ ਕਾਟਨ ਦੇ ਵਿੱਚ ਹੈ। ਠੀਕ ਹੈ, ਤੇ ਇਹਦੇ ਵਿੱਚ ਇਸ ਤਰ੍ਹਾਂ ਦਾ ਪ੍ਰਿੰਟ ਹੋਊਗਾ। ਆਪਾਂ ਵੈਸੇ ਵੀਡੀਓ ਵੀ ਪਾਈ ਹੋਈ ਆ, ਉਹਦੇ ਵਿੱਚ ਆਪਣੇ ਕੋਲੇ ਦੋ ਤਿੰਨ ਕੁ ਸੂਟ ਸੀਗੇ, ਉਹ ਦੁਬਾਰੇ ਆਪਾਂ ਨੇ ਰਿਪੀਟ ਕੀਤੇ ਹੈਗੇ, ਮੰਗਵਾਏ ਹੈਗੇ। ਠੀਕ ਹੈ ਜੀ। ਤੇ ਇਹ ਵਿਦਆਊਟ ਲਾਈਨਿੰਗ ਆਪਾਂ ਸਟਿਚ ਕੀਤਾ ਹੋਇਆ। ਦੇਖੋ ਜੀ, ਆਪਾਂ ਇਹਦੇ ਨੀਚੇ ਲਾਈਨਿੰਗ ਨਹੀਂ ਲਾਈ ਹੋਈ, ਵਿਦਆਊਟ ਲਾਈਨਿੰਗ ਸਟਿਚ ਕੀਤਾ ਹੈ। ਤੁਸੀਂ ਇਹਨੂੰ ਵਿਦਆਊਟ ਲਾਈਨਿੰਗ ਸਟਿਚ ਕਰ ਸਕਦੇ ਹੋ। ਤੇ ਇਸ ਤਰ੍ਹਾਂ ਆਪਾਂ ਨੇ ਇਹਦੇ ਤੇ ਲੇਸ ਹੈ ਜਿਹੜੀ ਦਿੱਤੀ ਹੋਈ, ਇਸ ਤਰ੍ਹਾਂ ਦਾ ਇਹਦੇ ਵਿੱਚ ਪ੍ਰਿੰਟ ਰਹੂਗਾ ਤੇ ਇਸ ਤਰ੍ਹਾਂ ਆਪਾਂ ਇਹਦਾ ਨੈਕ ਹੈ ਜਿਹੜਾ ਰੱਖਿਆ ਹੋਇਆ।
ਠੀਕ ਹੈ ਜੀ, ਬਹੁਤ ਹੀ ਸੋਹਣਾ ਤੇ ਬਹੁਤ ਪਿਆਰਾ ਨੈਕ ਰੱਖਿਆ ਹੋਇਆ ਹੈਗਾ ਤੇ ਬੈਕ ਨੈਕ ਦੇ ਵੀ ਉੱਪਰ ਆਪਾਂ ਨੇ ਲੇਸ ਹੈ ਜਿਹੜੀ ਉਹ ਦਿੱਤੀ ਹੋਈ ਹੈਗੀ, ਤੁਸੀਂ ਦੇਖ ਸਕਦੇ ਹੋ। ਲੋ ਜੀ, ਆਪਾਂ ਤੁਹਾਨੂੰ ਦਿਖਾ ਦਿੰਨੇ ਆਂਗੇ। ਤੇ ਇਹਦੀ ਬਾਂਹ ਹੈਗੀ, ਇਹਦੀ ਬਾਂਹ ਵੀ ਆਪਾਂ ਨੇ ਹਾਫ ਰੱਖੀ ਹੋਈ ਆ ਕਿਉਂਕਿ ਇਹਨਾਂ ਦੀ ਪੌਣੀ ਬਾਂਹ ਨਹੀਂ ਬਣਦੀ ਹੈਗੀ, ਭੈਣ ਕਾਫੀ ਹੈਵੀ ਆ। ਇਹਨਾਂ ਦੇ ਕਾਫੀ ਸੂਟ ਨੇ ਜਿਹੜੇ ਆਪਣੇ ਕੋਲ ਰੈਡੀ ਹੋ ਕੇ ਜਾ ਰਹੇ ਨੇ। ਇਹਦੇ ਨਾਲ ਜਿਹੜੀ ਆਪਾਂ ਨੇ ਬਾਟਮ ਰੱਖੀ ਹੋਈ ਹੈਗੀ, ਠੀਕ ਹੈ ਜੀ। ਤੇ ਤੁਸੀਂ ਜੋ ਵੀ ਸਟਿਚ ਕਰਾਉਣਾ ਕਰਵਾ ਸਕਦੇ ਹੋ ਤੇ ਬਿਨਾਂ ਦੁਪੱਟੇ ਤੋਂ ਆਪਾਂ ਸੂਟ ਰੈਡੀ। ਹਾਂਜੀ, ਇਹਦੇ ਨਾਲ ਆਪਾਂ ਬਾਟਮ ਰੱਖੀ ਹੋਈ ਹੈ ਤੇ ਇਹ ਵਿਦਆਊਟ ਦੁਪੱਟਾ ਸੂਟ ਰੈਡੀ ਕੀਤਾ ਹੋਇਆ। ਸਕਰੀਨ ਦੇ ਉੱਪਰ ਤੁਹਾਨੂੰ ਪ੍ਰਾਈਸ ਹੈ ਜਿਹੜਾ ਸ਼ੋ ਹੋ ਜਾਊਗਾ, ਉਹਦੇ ਵਿੱਚ ਸਟਿਚਿੰਗ ਐਡ ਨਹੀਂ ਹੁੰਦੀ ਹੈਗੀ, ਠੀਕ ਹੈ ਜੀ। ਤੇ ਸਟਿਚਿੰਗ ਤੁਸੀਂ ਸਾਨੂੰ ਪੁੱਛ ਸਕਦੇ ਹੋ। ਲਓ ਜੀ, ਅਗਲਾ ਸੂਟ ਦਿਖਾਉਂਦੇ ਆ। ਇਹ ਵੀ ਆਪਣਾ ਟਿਸਟਾ ਦੇ ਵਿੱਚ ਹੈ, ਮਲ ਕਾਟਨ ਦਾ, ਠੀਕ ਹੈ। ਇਹ ਵਾਲਾ ਕਲਰ ਇਸ ਤਰ੍ਹਾਂ ਦਾ ਰਹੂਗਾ ਤੇ ਇਹ ਵੀ ਬਹੁਤ ਸੋਹਣਾ ਤੇ ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਇਸ ਤਰ੍ਹਾਂ ਦੇ ਇਹਦੇ ਵਿੱਚ ਫਲਾਵਰ ਬਣੇ ਹੋਏ ਹੈਗੇ ਤੇ ਬਹੁਤ ਸੋਹਣਾ ਕਲਰ ਹੈ। ਇਹਨੂੰ ਇਸ ਤਰ੍ਹਾਂ ਦੀ ਹੀ ਪਾਈਪਿੰਗ ਲਾਈ ਹੋਈ ਹੈਗੀ ਤੇ ਇਹਦਾ ਆਪਾਂ ਨੇ ਨੈਕ ਹੈ ਜਿਹੜਾ ਉਹ ਇਸ ਤਰ੍ਹਾਂ ਰੱਖਿਆ ਹੋਇਆ, ਠੀਕ ਹੈ ਜੀ। ਤੇ ਇਹਦੀ ਵੀ ਬਾਂਹ ਆਪਾਂ ਨੇ ਹਾਫ ਰੱਖੀ ਹੋਈ ਹੈਗੀ ਤੇ ਇਹਦੇ ਨਾਲ ਵੀ ਆਪਾਂ ਨੇ ਬਾਟਮ ਹੈ ਜਿਹੜੀ ਉਹ ਲਾਈ ਹੋਈ ਹੈ, ਸਟਿਚ ਕੀਤੀ ਹੋਈ ਹੈਗੀ, ਠੀਕ ਹੈ। ਤੁਸੀਂ ਕਿਸ ਤਰ੍ਹਾਂ ਦਾ ਸੂਟ ਰੈਡੀ ਕਰਾਉਣਾ ਤੁਸੀਂ ਦੱਸ ਸਕਦੇ ਹੋ। ਤੇ ਇਹਦੇ ਨਾਲ ਦੁਪੱਟਾ ਜਿਹੜਾ ਉਹ ਆਪਾਂ ਹਾਫ ਪਿਓਰ ਦਾ ਰੱਖਿਆ ਹੋਇਆ, ਸਿੰਗਲ ਕਲਰ ਡਾਈ ਕੀਤਾ ਹੋਇਆ ਹੈਗਾ ਤੇ ਬਿਨਾਂ ਲੈਸ ਤੋਂ ਰੈਡੀ ਕੀਤਾ ਹੈ, ਠੀਕ ਹੈ ਜੀ। ਸਕਰੀਨ ਦੇ ਉੱਪਰ ਪ੍ਰਾਈਸ ਤੁਹਾਨੂੰ ਵਿਦ ਦੁਪੱਟਾ ਸ਼ੋ ਹੋਊ, ਉਹਦੇ ਵਿੱਚ ਲੈਸ ਐਡ ਨਹੀਂ ਹੋਊਗੀ। ਜੇ ਤੁਸੀਂ ਲੈਸ ਵਗੈਰਾ ਲਗਾਉਂਦੇ ਹੋ ਤਾਂ ਉਹਦਾ ਰੇਟ ਹੈ ਜਿਹੜਾ ਉਹ ਉਸੇ ਹਿਸਾਬ ਨਾਲ ਤੁਹਾਨੂੰ ਲੱਗ ਜੂ, ਠੀਕ ਹੈ ਜੀ। ਤੇ ਲੋ ਜੀ, ਤੇ ਇਹ ਵੀ ਬਹੁਤ ਸੋਹਣਾ ਹੈਗਾ, ਟਿਸਟਾ ਦੇ ਮਲ ਕਾਟਨ ਦਾ ਸੂਟ ਹੈ ਇਹ। ਤੇ ਅਗਲਾ ਸੂਟ ਦਿਖਾਉਂਦੇ ਆਂਗੇ। ਇਹ ਵਾਲਾ ਸੂਟ ਹੈਗਾ ਆਪਣਾ ਮਸਲੀਨ ਦੇ ਵਿੱਚ, ਠੀਕ ਹੈ ਜੀ। ਇਹ ਆਪਣੇ ਕੋਲ ਆਲ ਓਵਰ ਸੂਟ ਸੀ ਮੈਚਿੰਗ ਦੇ ਵਿੱਚ, ਇਹ ਆਪਣੇ ਕੋਲ ਸੂਟ ਹੈ ਜਿਹੜਾ ਖਤਮ ਹੋ ਚੁੱਕਿਆ ਹੈਗਾ। ਤੇ ਲੋ ਜੀ, ਇਹਦੇ ਵਿੱਚ ਇਸ ਤਰ੍ਹਾਂ ਦਾ ਡਿਜ਼ਾਈਨ ਪ੍ਰਿੰਟ ਹੈ ਜਿਹੜਾ ਬਣਿਆ ਹੋਇਆ ਹੈਗਾ ਤੇ ਕਲਰ ਵੀ ਬਹੁਤ ਸੋਹਣਾ ਹੈਗਾ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਇਹ ਵੀ ਆਪਾਂ ਨੇ ਪਾਈਪਿੰਗ ਲਾ ਕੇ ਸਟਿਚ ਕੀਤਾ ਹੋਇਆ, ਸਾਰੇ ਸੂਟ ਆਪਾਂ ਨੇ ਪਾਈਪਿੰਗ ਹੀ ਲਾਈ ਹੋਈ ਹੈਗੀ ਤੇ ਇਸ ਤਰ੍ਹਾਂ ਹੀ ਆਪਾਂ ਨੇ ਇਹਦਾ ਨੈਕ ਹੈ ਜਿਹੜਾ ਰੱਖਿਆ ਹੋਇਆ ਹੈਗਾ, ਠੀਕ ਹੈ ਜੀ। ਪੋਟਲੀ ਬਟਨ ਲਾਏ ਹੋਏ ਹੈਗੇ ਨੈਕ ਦੇ ਉੱਪਰ ਤੇ ਬਹੁਤ ਸੋਹਣਾ ਨੈਕ ਹੈ ਜਿਹੜਾ ਆਪਣਾ ਬਣਾਇਆ ਹੋਇਆ ਹੈਗਾ। ਤੇ ਇਹਦੀ ਬਾਜ਼ੂ ਵੀ ਜਿਹੜੀ ਆਪਾਂ ਨੇ ਹਾਫ ਰੱਖੀ ਹੋਈ ਹੈ, ਠੀਕ ਹੈ। ਤੇ ਇਹਦੇ ਨਾਲ ਬਾਟਮ ਹੈ ਜਿਹੜੀ ਉਹ ਇਸ ਤਰ੍ਹਾਂ ਦੀ ਆ, ਠੀਕ ਹੈ ਜੀ। ਤੇ ਇਸ ਤਰ੍ਹਾਂ ਆਪਾਂ ਨੇ ਇਹਨੂੰ ਮੈਚਿੰਗ ਕੀਤਾ ਹੋਇਆ ਹੈਗਾ ਤੇ ਇਹ ਇਹ ਸੂਟ ਆਪਣੇ ਕੋਲ ਸੋਲਡ ਆਊਟ ਹੈ। ਇਹਦੇ ਨਾਲ ਦੁਪੱਟਾ ਜਿਹੜਾ ਉਹ ਵੀ ਆਪਾਂ ਹਾਫ ਪਿਓਰ ਦਾ ਰੱਖਿਆ ਹੋਇਆ ਹੈਗਾ ਤੇ ਸਿੰਗਲ ਕਲਰ ਡਾਈ ਕੀਤਾ ਹੋਇਆ ਹੈਗਾ। ਤੁਸੀਂ ਕਿਸ ਤਰ੍ਹਾਂ ਦਾ ਦੁਪੱਟਾ ਲਗਾਉਣਾ ਤੁਸੀਂ ਸਾਨੂੰ ਦੱਸ ਸਕਦੇ ਹੋਗੇ, ਠੀਕ ਹੈ ਜੀ। ਸਕਰੀਨ ਦੇ ਉੱਪਰ ਪ੍ਰਾਈਸ ਤੁਹਾਨੂੰ ਵਿਦ ਦੁਪੱਟਾ ਜਿਹੜਾ ਉਹ ਸ਼ੋ ਹੋ ਜਾਊਗਾ।
ਤੇ ਤੁਸੀਂ ਸਾਨੂੰ ਔਡਰ ਦੇ ਸਕਦੇ ਹੋ। ਜਿਹੜੇ ਮਸਲੀਨ ਦੇ ਸੂਟ ਹੁੰਦੇ ਨੇ, ਇਹਨਾਂ ਦੇ ਨੀਚੇ ਲਾਈਨਿੰਗ ਹੈ ਜਿਹੜੀ ਉਹ ਆਪਾਂ ਲਾਉਣੀ ਪੈਂਦੀ ਹੈ। ਆਪਾਂ ਇਹਦੇ ਨੀਚੇ ਲਾਈਨਿੰਗ ਲਾਈ ਹੈ। ਵੈਸੇ ਜੇ ਬਿਨਾਂ ਲਾਈਨਿੰਗ ਸਟਿਚ ਕਰਵਾਉਣਾ ਚਾਹੁੰਦੇ ਹੋ ਤਾਂ ਬਿਨਾਂ ਲਾਈਨਿੰਗ ਵੀ ਸਟਿਚ ਕਰਵਾ ਸਕਦੇ ਹੋ। ਠੀਕ ਹੈ ਜੀ, ਇਸ ਤਰ੍ਹਾਂ ਦਾ ਪ੍ਰਿੰਟ ਰਹੂਗਾ। ਤੇ ਲੋ ਜੀ, ਅਗਲਾ ਸੂਟ ਤੁਹਾਨੂੰ ਆਪਾਂ ਲਾਸਟ ਵਾਲਾ ਦਿਖਾਉਣੇ ਆਂਗੇ। ਇਹ ਹੈਗਾ ਜੀ ਟਿਸਟਾ ਦੇ ਵਿੱਚ ਬਟਰ ਕਾਟਨ। ਆਪਾਂ ਬਟਰ ਕਾਟਨ ਦਾ ਸਟੱਫ ਲੈ ਕੇ ਆਏ ਦੀ। ਇਹਦੀ ਰੇਂਜ ਹੈ ਜਿਹੜੀ ਦੋ ਹਜ਼ਾਰ ਪਲੱਸ ਹੋ ਜਾਂਦੀ ਹੈਗੀ। ਠੀਕ ਹੈ, ਇਸ ਤਰ੍ਹਾਂ ਦੇ ਵਿੱਚ ਇਹਦਾ ਪ੍ਰਿੰਟ ਰਹੂਗਾ ਤੇ ਇਹਦਾ ਕਲਰ ਵੀ ਬਹੁਤ ਪਿਆਰਾ, ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਸੂਟ ਹੈ। ਇਹ ਟਿਸਟਾ ਬਟਰ ਦੇ ਵਿੱਚ ਸੀਗਾ। ਜਿਹੜਾ ਟਿਸਟਾ ਬਟਰ ਦਾ ਕਾਟਨ ਦਾ ਸਟੱਫ ਹੁੰਦਾ, ਉਹ ਵੀ ਬਹੁਤ ਸੋਹਣਾ ਤੇ ਸੌਫਟ ਹੁੰਦਾ ਹੈਗਾ। ਤੇ ਇਸ ਤਰ੍ਹਾਂ ਆਪਾਂ ਇਹਨੂੰ ਪਾਈਪਿੰਗ ਦਿੱਤੀ ਹੋਈ ਹੈਗੀ ਤੇ ਇਸ ਤਰ੍ਹਾਂ ਦਾ ਆਪਾਂ ਨੇ ਇਹਦਾ ਨੈਕ ਹੈ ਜਿਹੜਾ ਉਹ ਰੱਖਿਆ ਹੋਇਆ। ਠੀਕ ਹੈ ਜੀ, ਤੇ ਫਰੰਟ ਨੈਕ ਹੋ ਗਿਆ ਤੇ ਬੈਕ ਨੈਕ ਦੇ ਉੱਪਰ ਵੀ ਆਪਾਂ ਨੇ ਜਿਹੜੀ ਪਾਈਪਿੰਗ ਆ ਉਹ ਦਿੱਤੀ ਹੋਈ ਹੈਗੀ, ਤੁਸੀਂ ਦੇਖ ਸਕਦੇ ਹੋਗੇ। ਬਹੁਤ ਸੋਹਣਾ ਨੈਕ ਆ ਜਿਹੜਾ ਆਪਣਾ ਬਣਾਇਆ ਹੋਇਆ ਹੈਗਾ ਤੇ ਇਹਦੀ ਬਾਂਹ ਵੀ ਆਪਾਂ ਨੇ ਹਾਫ ਰੱਖੀ ਹੋਈ ਹੈਗੀ। ਠੀਕ ਹੈ, ਜਿਹੜੀਆਂ ਮੇਰੀਆਂ ਭੈਣਾਂ ਦਾ ਘੇਰ ਜ਼ਿਆਦਾ ਹੋ ਜਾਂਦਾ ਇਹਦਾ ਹਿੱਪ ਤੇ ਘੇਰਾ, ਫਿਰ ਉਹਦੀ ਬਾਂਹ ਜਿਹੜੀ ਉਹ ਆਪਾਂ ਨੂੰ ਹਾਫ ਰੱਖਣੀ ਪੈਂਦੀ ਹੈ। ਇਹਦੇ ਨਾਲ ਵੀ ਆਪਾਂ ਨੇ ਪਲਾਜ਼ੋ ਜਿਹੜਾ ਸਟਿਚ ਕੀਤਾ ਹੋਇਆ ਹੈਗਾ। ਤੁਸੀਂ ਬਾਟਮ ਬਣਾਉਣੀ ਹੈ ਤਾਂ ਉਹ ਬਣਵਾ ਸਕਦੇ ਹੋ, ਸਾਨੂੰ ਦੱਸ ਸਕਦੇ ਹੋ ਕਿਸ ਤਰ੍ਹਾਂ ਤੁਸੀਂ ਸੂਟ ਰੈਡੀ ਕਰਵਾਉਣਾ। ਤੇ ਬਿਨਾਂ ਸਟਿਚਿੰਗ ਵੀ ਤੁਸੀਂ ਸੂਟ ਮੰਗਵਾ ਸਕਦੇ ਹੋ। ਜੇ ਤੁਹਾਨੂੰ ਸਾਡੀ ਸਟਿਚਿੰਗ ਜ਼ਿਆਦਾ ਲੱਗਦੀ ਹੁੰਦੀ ਹੈ ਤਾਂ ਤੁਸੀਂ ਬਿਨਾਂ ਸਟਿਚਿੰਗ ਸੂਟ ਮੰਗਵਾ ਸਕਦੇ ਹੋ। ਠੀਕ ਹੈ ਜੀ, ਤੇ ਇਹਦੇ ਨਾਲ ਦੁਪੱਟਾ ਜਿਹੜਾ ਉਹ ਆਪਾਂ ਨੇ ਹਾਫ ਪਿਓਰ ਦਾ ਲਾਇਆ ਹੈ, ਸਿੰਗਲ ਕਲਰ ਡਾਈ ਕੀਤਾ ਹੈ। ਜਿਹੜਾ ਦੁਪੱਟਿਆਂ ਦੀ ਕੁਆਲਿਟੀ ਉਹ ਵੀ ਆਪਾਂ ਤੁਹਾਨੂੰ ਵਧੀਆ ਦੇਵਾਂਗੇ, ਚਾਹੇ ਤੁਸੀਂ ਚਨੂਨ ਦਾ ਲਗਵਾ ਸਕਦੇ ਹੋਗੇ। ਠੀਕ ਹੈ ਜੀ, ਔਰਗੈਂਜਾ ਦਾ ਵੀ ਆਪਾਂ ਔਰਗੈਂਜਾ ਦਾ ਦੁਪੱਟਾ ਜਿਹੜਾ ਉਹ ਆਪਾਂ ਪਿਓਰ ਦੇ ਵਿੱਚ ਲਾਉਂਦੇ ਹਾਂ, ਸੈਮੀ ਵਾਲਾ ਨਹੀਂ ਆਪਾਂ ਵਰਤਦੇ ਹੈਗੇ। ਠੀਕ ਹੈ, ਤੇ ਬਹੁਤ ਸੋਹਣੇ ਸੂਟ ਰੈਡੀ ਕੀਤੇ ਹੋਏ ਨੇ। ਤੁਸੀਂ ਸਕਰੀਨਸ਼ਾਟ ਲੈ ਕੇ ਜੇ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਸਾਨੂੰ ਆਰਡਰ ਦੇ ਸਕਦੇ ਹੋ। ਕੋਈ ਹੋਰ ਪ੍ਰਿੰਟ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਲੈ ਸਕਦੇ ਹੋ, ਉਹ ਵੀ ਸਾਨੂੰ ਦੱਸ ਸਕਦੇ ਹੋ। ਠੀਕ ਹੈ ਜੀ, ਕਿਉਂਕਿ ਇਹਦੇ ਵਿੱਚ ਕੁਝ ਸੂਟ ਐਦਾਂ ਦੇ ਨੇ ਜਿਹੜੇ ਆਪਣੇ ਕੋਲੇ ਨਹੀਂ ਹੈਗੇ, ਸਟਾਕ ਖਤਮ ਹੋ ਚੁੱਕਿਆ ਤੇ ਨਵੇਂ ਪ੍ਰਿੰਟ ਤੁਹਾਨੂੰ ਮਿਲ ਜਾਣਗੇ। ਠੀਕ ਹੈ ਜੀ, ਤੇ ਵਰਕ ਕਰਵਾਉਣਾ ਚਾਹੁੰਦੇ ਹੋ ਤੁਸੀਂ ਸਾਨੂੰ ਉਹ ਵੀ ਆਰਡਰ ਦੇ ਸਕਦੇ ਹੋ, ਆਪਾਂ ਤੁਹਾਨੂੰ ਸੂਟ ਰੈਡੀ ਕਰਵਾ ਕੇ ਦੇ ਦਾਂਗੇ। ਠੀਕ ਹੈ ਜੀ, ਇੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ।